ਹੋਰ ਬਾਈ, ਕਿਵੇਂ ਆ?
ਵਧੀਆ ਬਾਈ ਵਧੀਆ, ਤੂੰ ਸੁਣਾ ਕਿਵੇਂ ਆ?
ਵਧੀਆ ਬਾਈ, ਆਪਣੇ ਉਹ ਸ਼ਗਨ ਵਾਲਾ ਲਫਾਫਾ ਹੁੰਦਾ?
ਸ਼ਗਨਾਂ ਵਾਲਾ?
ਹਾਂ।
ਹੈਗਾ ਬਾਈ।
ਦਿਖਾ ਮਾੜਾ ਜਿਹਾ।
ਕਿਹਦਾ ਵਿਆਹ ਆ ਗਿਆ?
ਇਹ ਮੇਰੇ ਯਾਰ ਦਾ ਵਿਆਹ ਬਾਈ, ਖਾਸ ਯਾਰ ਆ ਮੇਰਾ ਕੋਈ।
ਅੱਛਾ।
ਕਿੰਨੇ ਦਾ ਬਾਈ ਇਹ?
10 ਦਾ ਬਾਈ।
ਯਾਰ ਕੋਈ ਵਧੀਆ ਜਿਹਾ ਦਿਖਾ, ਫੈਂਸੀ ਜਿਹਾ। ਉਹ ਮੇਰੇ ਖਾਸ ਦੋਸਤ ਦਾ ਵਿਆਹ ਵਾ।
ਫੈਂਸੀ ਜਿਹਾ?
ਜਿਹਤੇ ਰੁਪਈਆ ਜਿਹਾ ਲੱਗਿਆ ਹੁੰਦਾ, ਗੋਲ ਗੋਲ ਰੁਪਈਆ।
ਅੱਛਾ, ਗੋਲ ਗੋਲ ਰੁਪਈਏ ਵਾਲਾ।
ਉਹ ਦਿਖਾ।
ਜਿਹਤੇ ਰੁਪਈਆ ਲੱਗਿਆ ਹੁੰਦਾ।
ਹਾਂ, ਉਹ ਵਧੀਆ ਲੱਗਦਾ।
ਆ ਦੇਖ ਬਾਈ।
ਹਾਂ, ਆਹ ਦੇ ਲੱਗਿਆ ਨਾ ਗੋਲ ਗੋਲ ਰੁਪਈਆ।
ਹਾਂ ਹਾਂ।
ਇਹ ਕਿੰਨੇ ਦਾ ਬਾਈ?
ਬਾਈ ਇਹ ਵੀ 10 ਦਾ। ਫਿਰ ਅੱਜ ਤਾਂ ਬਾਈ 1100 ਤਾਂ ਘੱਟ ਤੋਂ ਘੱਟ ਸ਼ਗਨ ਪਾਵੇਂਗਾ ਹੀ, ਹਨਾ?
1100 ਬਾਈ, ਦਿਵਾਲਾ ਦਾ ਨਿਕਲਿਆ ਪਿਆ ਵਾ।
ਤੂੰ ਹੀ ਤਾਂ ਕਹਿੰਦਾ ਵੀ ਤੇਰੇ ਜਿਗਰੀ ਯਾਰ ਦਾ ਵਿਆਹ ਵਾ।
ਜਿਗਰੀ ਯਾਰ ਦਾ ਵਿਆਹ ਹੋਵੇ, ਰੁਪਈਏ ਪਾਉਣੇ ਆਪਾਂ 20, ਉੱਥੇ ਕਿਹੜਾ ਦੇਖਣਾ ਕਿਸੇ ਨੇ।